ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਤੇ ਇਸ ਵੀਡੀਓ 'ਚ ਕਿਸਾਨ ਵੀਰੋ ਆਪਾਂ ਗੱਲ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਪਾਣੀ ਦਾ ਜਿਹੜਾ ਪ੍ਰਬੰਧ, ਖਾਸ ਤੌਰ 'ਤੇ ਜਦੋਂ ਫਸਲ ਜਿਹੜੀ ਗੋਭ 'ਚ ਆ ਜਾਂਦੀ ਹੈ, ਗੋਭ ਤੋਂ ਬਾਅਦ ਫਲਾਵਰਿੰਗ, ਫਿਰ ਦਾਣਾ ਭਰਨਾ ਅਤੇ ਉਦੋਂ ਬਾਅਦ ਪੱਕਣ ਸਮੇਂ ਤੱਕ ਆਪਾਂ ਪਾਣੀ ਦਾ ਕੀ ਜਿਹੜਾ ਹੈਗਾ ਸਾਵਧਾਨੀ ਵਰਤ ਸਕਦੇ ਕਿ ਫਸਲ ਆ ਜਿਹੜੀ ਉਹ ਡਿੱਗੇ ਨਾ ਜਾਂ ਫਸਲ ਨੂੰ ਜਿਹੜਾ ਪਾਣੀ ਦਾ ਨੁਕਸਾਨ ਨਾ ਹੋਵੇ। ਦੇਖੋ ਕਿਸਾਨ ਵੀਰੋ, ਦੋ ਗੱਲਾਂ ਦਾ ਇੱਕ ਤਾਂ ਆਪਾਂ ਖਿਆਲ ਰੱਖਣਾ ਹੁੰਦਾ। ਇੱਕ ਤਾਂ ਇਹ ਰੱਖਣਾ ਕਿ ਜਿਹੜਾ ਗੋਭ ਤੋਂ ਪਹਿਲਾਂ ਉਹਦੇ ਵਿੱਚ ਪਾਣੀ ਚਾਹੇ ਆਪਾਂ ਜਿਹੜਾ ਪਹਿਲਾ ਪਾਣੀ ਦਾ ਖਾਸ ਤੌਰ 'ਤੇ ਆਪਾਂ ਜਿਹੜਾ ਪੂਰਾ ਚੜ੍ਹਾ ਕੇ ਲਾਉਂਦੇ ਹਾਂ, ਉਦੋਂ ਬਾਅਦ ਜਿਹੜਾ ਹੈਗਾ ਗੋਭ ਤੱਕ ਜਦੋਂ ਫਸਲ ਨਹੀਂ ਆਈ ਹੋਈ ਉਦੋਂ ਪਹਿਲਾਂ ਤੁਸੀਂ ਦੂਜਾ ਪਾਣੀ ਵੀ ਜਿਹੜਾ ਹੈਗਾ ਉਹ ਜਦੋਂ ਬੱਤਰ ਖੁਸ਼ਕ ਹੋ ਜਾਏ, ਜ਼ਮੀਨ ਖੁਸ਼ਕ ਹੋ ਜਾਂਦੀ ਹੈ, ਉਦੋਂ ਤੱਕ ਲਾ ਸਕਦੇ ਹਾਂ। ਪਰ ਜਿਹੜਾ ਗੋਭ 'ਚ ਜਦੋਂ ਫਸਲ ਆ ਗਈ, ਉਦੋਂ ਬਾਅਦ ਨਸਾਰਾ ਲੈ ਰਹੀ ਹੈ ਜਾਂ ਦੋਧਾ ਭਰ ਰਿਹਾ, ਉਦੋਂ ਖਾਸ ਤੌਰ 'ਤੇ ਜਿਹੜੀ ਮੋਇਸਚਰ ਦੀ ਜ਼ਰੂਰਤ ਤਾਂ ਹੁੰਦੀ ਹੁੰਦੀ ਹੈ। ਇੱਕ ਤਾਂ ਕਿਉਂਕਿ ਤਾਪਮਾਨ ਵੱਧ ਰਿਹਾ ਹੁੰਦਾ, ਕਣਕ ਦੇ ਕਣਕ ਨੇ ਜਿਹੜਾ ਹੈਗਾ ਦਾਣਾ ਬਣਾਉਣਾ ਹੈਗਾ, ਦੂਸਰਾ ਜਿਹੜਾ ਬੂਟੇ ਭਾਰੇ ਹੋ ਜਾਂਦੇ ਆ। ਜਿਹੜੀ ਹੈਗੀ ਆ ਹਲਕੀ ਕਣਕ ਉਹਦੇ ਵਿੱਚ ਤਾਂ ਕਿਸੇ ਕਿਸਮ ਦੀ ਕੋਈ ਡਿੱਗਣ ਦੀ ਸਮੱਸਿਆ ਨਹੀਂ ਆਉਂਦੀ, ਪਰ ਆਮ ਤੌਰ 'ਤੇ ਜਿਹੜੀ ਭਾਰੀ ਕਣਕ ਆ ਉਹਦੇ ਵਿੱਚ ਡਿੱਗਣ ਦੀ ਸਮੱਸਿਆ ਆ ਜਾਂਦੀ ਹੈ। ਕਈ ਵਾਰ ਜੇ ਹਵਾ ਨਾ ਚੱਲਦੀ ਹੋਵੇ ਤਾਂ ਵੀ ਪਾਣੀ ਲਾਏ ਤੋਂ ਬਾਅਦ ਡਿੱਗ ਪੈਂਦੀ ਹੈ। ਉਹਦੇ ਵਿੱਚ ਕਾਰਨ ਕੀ ਹੁੰਦਾ? ਮੁੱਖ ਕਾਰਨ ਇਹ ਹੈ ਕਿ ਜਦੋਂ ਵੀ ਆਪਾਂ ਪਾਣੀ ਲਾਉਣਾ, ਜਦੋਂ ਫਸਲ ਗੋਭ ਤੋਂ ਲੈ ਕੇ ਉਦੋਂ ਬਾਅਦ ਪਕਾ ਤੱਕ ਜਾਂਦੀ ਹੈ, ਚਾਹੇ ਆਪਣੇ ਪਾਣੀ ਲੱਗਦੇ ਆ ਦੋ ਜਾਂ ਆਪਣੇ ਪਾਣੀ ਲੱਗਦੇ ਤਿੰਨ, ਕਿਉਂਕਿ ਜਿਹੜਾ ਸਮੇਂ ਸਿਰ ਬੀਜੀ ਕਣਕ ਹੈ ਇਹਨੂੰ ਵੀ ਆਪਾਂ ਜਿਹੜਾ ਉੱਚ ਤਾਪਮਾਨ ਤੋਂ ਬਚਾਉਣ ਲਈ ਦਾਣਾ ਪੂਰਾ ਭਰੇ, ਇਹਦੇ ਵਿੱਚ ਵੀ ਆਖਰੀ ਪਾਣੀ ਆਪਾਂ ਮਾਰਚ ਦੇ ਐਂਡ ਤੱਕ ਜਿਹੜਾ ਹੈਗਾ ਕਈ ਵਾਰ ਲਾਉਣਾ ਪੈ ਜਾਂਦਾ ਆਪਾਂ ਨੂੰ ਜ਼ਰੂਰਤ ਅਨੁਸਾਰ। ਕਈ ਕਿਸਾਨ ਵੀਰ ਨਹੀਂ ਲਾਉਂਦੇ, ਚਲੋ ਜਿਹੜਾ ਜ਼ਮੀਨ ਦੇ ਹਿਸਾਬ ਨਾਲ, ਤੁਹਾਡੀ ਬਿਜਾਈ ਦੇ ਢੰਗ ਦੇ ਹਿਸਾਬ ਨਾਲ ਤੁਸੀਂ ਜਿਹੜੇ ਪਾਣੀਆਂ ਦੀ ਗਿਣਤੀ, ਕਈ ਥਾਵਾਂ 'ਤੇ ਕਣਕ ਆ ਜਿਹੜੀ ਦੋ ਪਾਣੀਆਂ ਨਾਲ ਪਲ ਜਾਂਦੀ, ਕਈ ਥਾਵਾਂ 'ਤੇ ਚਾਰ ਪਾਣੀ ਵੀ ਲੱਗ ਜਾਂਦੇ ਆ ਕਿਸਾਨ ਵੀਰਾਂ ਦੇ। ਜਿਹੜਾ ਏਰੀਏ ਦੇ ਵਿੱਚ ਮੀਂਹ ਦੇ ਹਿਸਾਬ ਨਾਲ ਆਪਾਂ ਆਪਦੀ ਆਪਦੀ ਜ਼ਮੀਨ ਦੇ ਹਿਸਾਬ ਨਾਲ ਜਿਹੜਾ ਹੈਗਾ ਫੈਸਲਾ ਪਾਣੀ ਲਾਉਣ ਦਾ ਲੈਣਾ ਹੁੰਦਾ। ਪਰ ਮੇਨ ਗੱਲ ਇਹ ਹੈ, ਇਹ ਤੁਸੀਂ ਖਿਆਲ ਰੱਖੋ ਕਿ ਜਦੋਂ ਆਪਾਂ ਫਸਲ ਦੇ ਨਿਸਾਰੇ ਸਮੇਂ, ਫਸਲ ਦੇ ਗੋਭ ਸਮੇਂ, ਜੋ ਗੋਭ ਭਰ ਰਹੀ ਬੂਟਾ, ਮਤਲਬ ਕਹਿਣ ਦਾ ਮਤਲਬ ਭਾਰਾ ਹੋ ਗਿਆ, ਉਦੋਂ ਬਾਅਦ ਜਦੋਂ ਵੀ ਆਪਾਂ ਪਾਣੀ ਦੇਣਾ, ਖਾਸ ਤੌਰ 'ਤੇ ਜਦੋਂ ਫਸਲ ਨਿਸਰੀ ਹੋਈ ਅਤੇ ਦਾਣਾ ਭਰ ਰਿਹਾ, ਜੇ ਆਪਾਂ ਨੂੰ ਪਾਣੀ ਦੀ ਜ਼ਰੂਰਤ ਆ ਫਸਲ ਦੇ ਵਿੱਚ, ਇੱਕ ਤਾਂ ਚਲੋ ਆਪਾਂ ਖਿਆਲ ਰੱਖਣਾ ਕਿ ਹਵਾ ਨਾ ਚੱਲਦੀ ਹੋਵੇ। ਜੇ ਹਵਾ ਨਹੀਂ ਵੀ ਚੱਲਦੀ, ਕਈ ਵਾਰ ਕਣਕ ਉੱਥੇ ਡਿੱਗ ਪੈਂਦੀ, ਉਹਦੇ ਵਿੱਚ ਇੱਕ ਨੁਕਤਾ ਹੀ ਹੈ, ਤੁਸੀਂ ਧਿਆਨ ਦਿਓ ਕਿ ਆਪਾਂ ਪਾਣੀ ਗਿੱਲੇ ਮੂੰਹ ਲਾਉਣਾ ਹੈ। ਕਹਿਣ ਦਾ ਮਤਲਬ ਵੱਤਰ ਖੁਸ਼ਕ ਹੋਏ ਤੋਂ ਪਹਿਲਾਂ ਪਹਿਲਾਂ ਹੀ ਪਾਣੀ ਫਸਲ ਨੂੰ ਮੋੜਨਾ ਹੁੰਦਾ।
ਜੇ ਜ਼ਮੀਨ ਜ਼ਿਆਦਾ ਖੁਸ਼ਕ ਹੋ ਜਾਂਦੀ ਹੈ, ਪਾਣੀ ਜ਼ਿਆਦਾ ਚੜ੍ਹ ਜਾਂਦਾ, ਫਰਜ਼ ਕਰ ਲਓ ਆਪਾਂ ਚਾਰ ਦਿਨ ਵੀ ਲੇਟ ਹੋ ਗਏ ਪਾਣੀ ਦੇ ਵਿੱਚ, ਕਿਉਂਕਿ ਉੱਚ ਤਾਪਮਾਨ ਦੇ ਵਿੱਚ ਖੇਤ ਜ਼ਿਆਦਾ ਜਲਦੀ ਖੁਸ਼ਕ ਹੁੰਦਾ ਰਹਿੰਦਾ, ਤਾਂ ਫਿਰ ਕਣਕ ਦਾ ਨਾੜ ਵੀ ਕਮਜ਼ੋਰੀ 'ਚ ਆ ਜਾਂਦਾ ਅਤੇ ਕਣਕ ਦੀ ਫਸਲ ਦੇ ਬੂਟਿਆਂ ਦੀਆਂ ਜੜ੍ਹਾਂ ਵੀ ਜਿਹੜੀਆਂ ਪਕੜ ਆ ਉਹ ਉਹਨਾਂ ਦੀ ਘੱਟ ਜਾਂਦੀ ਹੈ, ਜੇ ਆਪਾਂ ਜ਼ਮੀਨ ਨੂੰ ਜ਼ਿਆਦਾ ਖੁਸ਼ਕ ਹੋਣ ਦਿੰਦੇ ਹਾਂ ਤਾਂ। ਜੇ ਆਪਾਂ ਥੋੜ੍ਹੇ ਜਿਹੇ ਵੱਤਰ ਦੇ ਵਿੱਚ ਮੋਇਸਚਰ ਜ਼ਮੀਨ ਦੇ ਵਿੱਚ ਹੈਗਾ ਜੇ ਅਤੇ ਫਿਰ ਪਾਣੀ ਲਾ ਦਿੰਦੇ ਹਾਂ, ਤਾਂ ਫਿਰ ਤੁਹਾਡੀ ਫਸਲ ਆ ਜਿਹੜੀ ਉਹ ਡਿੱਗਣ ਦੀ ਖਾਸ ਤੌਰ 'ਤੇ ਘੱਟ ਸਮੱਸਿਆ ਆਊ। ਕਿਉਂਕਿ ਜੇ ਪਾਣੀ ਆਪਾਂ ਪੂਰਾ ਚੜ੍ਹਾ ਕੇ ਨਿਸਾਰੇ ਤੋਂ ਬਾਅਦ ਵੀ ਲਾਉਂਦੇ ਹਾਂ ਨਾ, ਜਾਂ ਆਪਾਂ ਗੋਭ ਸਮੇਂ ਜਾਂ ਨਿਸਰੀ ਹੋਈ ਕਣਕ ਨੂੰ, ਤਾਂ ਜੇ ਹਵਾ ਨਹੀਂ ਵੀ ਚੱਲਦੀ ਫਿਰ ਵੀ ਕਣਕ ਥੱਲੇ ਡਿੱਗ ਪੈਂਦੀ, ਭਾਰੀ ਕਣਕ, ਜੇ ਆਪਾਂ ਖੇਤ ਨੂੰ ਜ਼ਿਆਦਾ ਖੁਸ਼ਕ ਕੀਤਾ ਹੋਇਆ ਤਾਂ। ਇਸ ਕਰਕੇ ਪਾਣੀ ਲਾਉਣ ਸਮੇਂ ਇਹ ਖਿਆਲ ਰੱਖਣਾ, ਚਾਹੇ ਆਪਣੇ ਪਾਣੀ ਲੱਗਦੇ ਦੋ ਜਾਂ ਤਿੰਨ ਲੱਗਦੇ ਆ, ਤਾਂ ਜਦੋਂ ਕਣਕ ਨਿਸਰੀ ਹੋਈ ਤਾਂ ਉਦੋਂ ਪਾਣੀ ਆਪਾਂ ਗਿੱਲੇ ਮੂੰਹ ਹੀ ਮੋੜ ਦੇਣਾ, ਜਿਹੜੀ ਧਰਤੀ ਉੱਤੋਂ ਬਹੁਤੀ ਚਿੱਟੀ ਨਹੀਂ ਹੋਣ ਦੇਣੀ, ਬਹੁਤੀ ਜ਼ਿਆਦਾ ਖੁਸ਼ਕ ਨਹੀਂ ਹੋਣ ਦੇਣੀ ਕਿ ਜ਼ਮੀਨ ਦੇ ਵਿੱਚ ਨਮੀ ਦੀ ਮਾਤਰਾ ਬਹੁਤ ਜ਼ਿਆਦਾ ਘੱਟ ਜਾਵੇ, ਜੜ੍ਹਾਂ ਦੀ ਪਕੜ ਘੱਟ ਜੇ ਅਤੇ ਨਾੜ ਕਮਜ਼ੋਰ ਹੋ ਜੇ। ਤਾਂ ਇਹ ਗੱਲ ਦਾ ਖਿਆਲ ਰੱਖਿਆ ਜੇ ਤੁਸੀਂ ਕਿ ਜਿੱਥੇ ਤੁਸੀਂ ਪਾਣੀ ਜ਼ਿਆਦਾ ਚੜ੍ਹਾ ਕੇ ਲਾਉਂਦੇ ਆ, ਚਾਹੇ ਆਖਰੀ ਪਾਣੀ ਆ ਜਾਂ ਸੈਕਿੰਡ ਲਾਸਟ ਆ, ਮਤਲਬ ਆਖਰੀ ਤੋਂ ਇੱਕ ਪਹਿਲਾ ਪਾਣੀ ਆ, ਤਾਂ ਜੇ ਜ਼ਿਆਦਾ ਖੁਸ਼ਕੀ ਦੇ ਵਿੱਚ ਪਾਣੀ ਲਾਉਂਗੇ ਤਾਂ ਕਣਕ ਦੀ ਫਸਲ ਡਿੱਗੂਗੀ, ਵਰਨਾ ਕਣਕ ਦੀ ਫਸਲ ਦੇ ਵਿੱਚ ਡਿੱਗਣ ਦੀ ਸਮੱਸਿਆ ਨਾ ਆਊ, ਜੜ੍ਹਾਂ ਦੀ ਪਕੜ ਮਜ਼ਬੂਤ ਰਹੂਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਕਿਸਾਨ ਦੋਸਤੋ।